ਆ ਦਿੱਲੀ ਰੇਲਵੇ ਸਟੇਸ਼ਨ ਤੇ ਖੜੇ ਆ। ਅੱਜ ਨਾ ਮੋਬਾਈਲ ਐਪਲੀਕੇਸ਼ਨਾਂ ਨੇ ਮੇਰਾ ਬੁਰਾ ਹਾਲ ਕਰਤਾ। ਉੱਤੋਂ ਕੁਲੀ ਕਹਿੰਦਾ ਸੱਤ ਨੰਬਰ ਤੇ ਆਊਗੀ, ਐਪਲੀਕੇਸ਼ਨਾਂ ਦੱਸਣ ਪੰਜ ਨੰਬਰ ਤੇ ਆਊਗੀ। ਮੈਂ ਪੰਜ ਨੰਬਰ ਤੇ ਅੱਧਾ ਘੰਟਾ ਪਹਿਲਾਂ ਆ ਗਿਆ। ਇੱਥੇ ਆਇਆ ਤਾਂ ਜਦ ਮੈਂ ਦੇਖਿਆ, ਚੈੱਕ ਕੀਤਾ ਵੀ ਭਾਈ ਟ੍ਰੇਨ ਆਹ ਦੇਖ ਲਓ, ਪਹਿਲਾਂ ਐਪਲੀਕੇਸ਼ਨ I X I ਗੋ ਤੇ ਕਹਿ ਰਹੀ ਆ ਨਿਊ ਦਿੱਲੀ ਚਲੀ ਗਈ, ਯਾਨੀ ਕਿ ਨੈਕਸਟ ਸਟੇਸ਼ਨ ਸਦਰ ਬਾਜ਼ਾਰ। ਮੈਂ ਤਾਂ ਹੋਰ ਟੈਨਸ਼ਨ 'ਚ ਆ ਗਿਆ। ਮੈਂ ਕਿਹਾ ਯਾਰ ਨਾਲ ਬੱਚਾ ਵਾ, ਆਪਾਂ ਤਾਂ ਦੋ ਘੰਟੇ ਪਹਿਲਾਂ ਆ ਗਏ ਸੀਗੇ। ਫਿਰ ਮੈਂ ਕਨਫਰਮ ਟਿਕਟ ਦੇ ਵਿੱਚ ਚੈੱਕ ਕੀਤਾ, ਮੈਂ ਕਿਹਾ ਚੱਲ ਇਹਦੇ 'ਚ ਦੇਖੀਏ, ਕੀ ਪਤਾ ਉਹ ਐਪਲੀਕੇਸ਼ਨ ਗਲਤ ਦੱਸਦੀ ਹੋਵੇ। ਇਹਨੇ ਵੀ ਕੀ ਕੀਤਾ, ਦੇਖੋ ਸਰਚ ਕੀਤਾ ਆਪਾਂ ਨੇ ਸੱਚਖੰਡ ਐਕਸਪ੍ਰੈਸ ਬਾਰਾਂ ਸੱਤ ਸੌ ਪੰਦਰਾਂ, ਇਹ ਕਹਿੰਦਾ ਵੀ ਉੱਨੀ ਤਰੀਕ 'ਚ ਦੇਖਣੀ ਸੀ ਕਿਉਂਕਿ ਵੀਹ ਨੂੰ ਆਪਾਂ ਨੇ ਫੜਨਾ ਸੀਗਾ। ਇਹ ਕਹਿੰਦਾ ਅਰਾਈਵਡ ਨਿਊ ਦਿੱਲੀ, ਅਤੇ ਅਰਾਈਵਡ ਨਿਊ ਦਿੱਲੀ ਕਹਿ ਰਿਹਾ ਤਾਂ ਮੈਂ ਸਾਰੇ ਪਾਸੇ ਦੇਖ ਰਿਹਾ, ਦੇਖ ਲਓ ਕਿੱਥੇ ਦਿਖ ਰਹੀ ਹੈ ਕਿਤੇ ਟ੍ਰੇਨ। ਦੋਨੋਂ ਐਪਲੀਕੇਸ਼ਨਾਂ, ਇੱਕ ਐਪਲੀਕੇਸ਼ਨ ਕਹਿੰਦੀ ਵੀ ਨਿਕਲ ਚੁੱਕੀ ਆ, ਇੱਕ ਕਹਿੰਦੀ ਵੀ ਅਰਾਈਵਡ। ਆਪਾਂ ਦੇਖ ਲਓ ਪੂਰਾ ਸਟੇਸ਼ਨ ਛਾਣ ਮਾਰਿਆ। ਮੈਨੂੰ ਇੰਨੀ ਟੈਨਸ਼ਨ ਪਈ, ਮੈਂ ਕਿਹਾ ਯਾਰ ਹੁਣ ਕੀ ਕਰਾਂ। ਕੂਹੂ ਪਰੇਸ਼ਾਨ ਹੋ ਰਹੀ ਸੀ ਵਿਚਾਰੀ। ਫਿਰ ਮੈਂ ਨਾ ਇਹਨਾਂ ਦਾ ਜਿਹੜਾ ਮੈਸੇਜ ਭੇਜਿਆ ਸੀ ਉਹਦੀ ਇਹਨਾਂ ਦੀ ਸਾਈਟ 'ਤੇ ਗਿਆ, ਇਹਨਾਂ ਦੀ ਸਾਈਟ ਦੇ ਵਿੱਚ ਬਾਰਾਂ ਸੱਤ ਸੌ ਪੰਦਰਾਂ ਸਰਚ ਕੀਤੀ ਉੱਨੀ ਤਰੀਕ ਵਾਲੀ, ਉਹ ਦਿਖਾ ਰਹੀ ਸੀ ਵੀ ਤਿਲਕ ਬ੍ਰਿਜ ਕ੍ਰੋਸ ਕੀਤਾ। ਮੇਰੇ ਤਾਂ ਸਾਹ ਆਇਆ। ਕੂਹੂ ਇੰਨੀ ਪਰੇਸ਼ਾਨ, ਮੈਂ ਕਿਹਾ ਯਾਰ ਟ੍ਰੇਨ ਲੰਘ ਗਈ ਫਿਰ ਤਾਂ ਬੜਾ ਔਖਾ ਹੋ ਜਾਊਗਾ। ਆਹ ਦੇਖੋ ਹੁਣ ਆ ਰਹੀ ਆ। ਹੈਂ, ਕਿਹੜੀ ਐਪਲੀਕੇਸ਼ਨ 'ਤੇ ਆਪਾਂ ਵਿਸ਼ਵਾਸ ਕਰਾਂਗੇ? ਪਹਿਲਾਂ ਮੈਂ ਕੁਲੀ ਨੂੰ ਪੁੱਛਿਆ ਕਿੰਨੇ ਨੰਬਰ 'ਤੇ ਆਉਣੀ ਆ, ਕਹਿੰਦਾ ਸੱਤ ਨੰਬਰ 'ਤੇ। ਉਹਨੇ ਮੈਨੂੰ ਸੱਤ ਨੰਬਰ ਭਜਾਤਾ। ਐਪਲੀਕੇਸ਼ਨਾਂ ਪੰਜ ਨੰਬਰ ਦੱਸ ਰਹੀਆਂ ਸੀਗੀਆਂ। ਫਿਰ ਮੈਂ ਨਾ ਹਾਰ ਕੇ ਪੰਜ 'ਤੇ ਹੀ ਆ ਗਿਆ। ਬੜਾ ਪਰੇਸ਼ਾਨ ਹੋਇਆ, ਪੁਲ 'ਤੇ ਪਹਿਲਾਂ ਭੱਜੀ ਗਏ ਅਸੀਂ, ਭੱਜੀ ਗਏ, ਫਿਰ ਜਾ ਕੇ ਕਿਤੇ ਮਸਾਂ ਟ੍ਰੇਨ ਮਿਲੀ ਅਤੇ ਚੱਲੇ। ਐਪਲੀਕੇਸ਼ਨਾਂ ਦਾ ਕੋਈ ਭਰੋਸਾ।